ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਜੋਗਿੰਦਰਪਾਲ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਜੋਗਿੰਦਰਪਾਲ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜੀ ਜੋਗਿੰਦਰਪਾਲ ਜੀ ਜਿੰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀਆਂ ਇਲੈਕਸ਼ਨਾਂ ਨੂੰ ਲੈ ਕੇ। ਦੌਰ ਸ਼ੁਰੂ ਹੋ ਚੁੱਕਿਆ, ਇਲੈਕਸ਼ਨ ਵੀ ਭਖ ਚੁੱਕੇ ਨੇ। ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਨਾਲ ਦੀ ਸਕਰੀਨ ਦੇ ਉੱਤੇ ਤਸਵੀਰਾਂ ਕਿ ਅੱਜ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਆ, ਉਹ ਵੀ ਆਪਣੇ ਜਿਹੜੇ ਉਮੀਦਵਾਰ ਹੈਗੇ ਆ ਕਾਂਗਰਸ ਦੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਪਹੁੰਚੇ ਨੇ। ਤਸਵੀਰਾਂ ਸਾਫ਼ ਨੇ। ਇੱਥੇ ਇੱਕ ਗੱਲ ਜ਼ਰੂਰ ਹੈ, ਅ, ਜਿਹੜਾ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਆ, ਉਹਨਾਂ ਨੇ ਇੱਕ ਪੱਤਰਕਾਰ ਵਾਰਤਾ ਕੀਤੀ ਹੈ ਤੇ ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਸ- ਜਿਹੜੀਆਂ ਸਰਕਾਰਾਂ ਹੈਗੀਆਂ, ਉਹ ਕਹਿੰਦੀਆਂ ਕਿ ਆਪਾਂ ਨਿਸ਼ਪਕਸ਼ ਜਿਹੜੇ ਇਲੈਕਸ਼ਨ ਕਰਵਾਵਾਂਗੇ, ਲੇਕਿਨ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਦਾ ਕਿ ਜਿਹੜੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਵਿੱਚ ਅ, ਇਲੈਕਸ਼ਨ ਹੋਣ ਜਾ ਰਿਹਾ, ਇਹਦੇ ਵਿੱਚ ਕਿਤੇ ਨਾ ਕਿਤੇ ਸਾਡੇ ਪਾਰਟੀ ਦੇ ਜਿਹੜੇ ਉਮੀਦਵਾਰ ਆ, ਕੁਝ ਉਮੀਦਵਾਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲਬਾਤ ਸੁਣਾਉਂਦੇ ਕੀਤੀ ਹੋਈ, ਉਹਨਾਂ ਨੇ ਕਿਹਾ ਕਿ ਜਿਹੜੇ ਨਿਸ਼ਪਕਸ਼ ਹੀ ਇਲੈਕਸ਼ਨ ਹੋਣੇ ਚਾਹੀਦੇ, ਲੜਨਾ ਚਾਹੀਦਾ, ਆਰਾਮ ਨਾਲ ਲੜਨਾ ਚਾਹੀਦਾ, ਜਿਹੜਾ ਜਿੱਤੇ ਉਹਨੂੰ ਕਬੂਲ ਵੀ ਕਰਨਾ ਚਾਹੀਦਾ। ਗੱਲਬਾਤ ਸੁਣਾਉਂਦੇ ਉਹਨਾਂ ਨੇ ਕੀਤੀ ਹੋਈ, ਕੀ ਕਹਿਣਾ ਸੀਗਾ ਉਹਨਾਂ ਦਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ, ਗੱਲ ਇਹ ਆ ਵੀ ਅੱਜ ਤਿੰਨ ਵਜੇ ਤੱਕ ਸੀ ਜੇ ਕਿਸੇ ਨੇ ਆਪਣਾ ਨਾਂ ਚੁੱਕਣਾ ਹੈ। ਜਿਹੜੀ ਐਪਲੀਕੇਸ਼ਨਾਂ ਵੈਲਿਡ ਕਰਨੀ ਉਹ ਕੱਲ੍ਹ ਦੀ ਉਹਨਾਂ ਕਰਤੀਆਂ ਤੇ ਬੇਸਿਕਲੀ ਜਿਹੜਾ ਪ੍ਰਚਾਰ ਹੈ ਉਹ ਅੱਜ ਤੋਂ ਸ਼ੁਰੂ ਹੈ ਤਿੰਨ ਵਜੇ ਤੋਂ ਬਾਅਦ। ਆਪਾਂ ਵੀ ਆ ਗਏ ਹਾਂ। ਔਰ ਦੇਖੋ, ਜਿਹੜਾ ਇਲੈਕਸ਼ਨ ਹੈ, ਇਹ ਇਲੈਕਸ਼ਨ ਹੋਣਾ ਚਾਹੀਦਾ ਹੈ ਇੱਕ ਇਮਾਨਦਾਰੀ ਨਾਲ। ਇਹ ਜਿਸ ਤਰ੍ਹਾਂ ਛਿੰਝ ਦੇ ਵਿੱਚ ਕੋਈ ਕੁਸ਼ਤੀ ਨਹੀਂ ਖੇਡਦੇ ਭਲਵਾਨ ਤੇ ਫਿੜੀ ਲਾ ਕੇ ਢਾਹ ਲੈਂਦੇ ਆ, ਭਾਵੇਂ ਉਹ ਜਿਹੜਾ ਢੜਦਾ ਉਹ ਤਗੜਾ ਹੀ ਹੋਏ। ਇਹ ਦਾਅ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਕਿ ਇਮਾਨਦਾਰੀ ਨਾਲ ਲੋਕਾਂ ਦੇ ਕੰਮ ਕਰਨ ਵਾਸਤੇ ਮਿਊਨਿਸਪੈਲਿਟੀ ਦੇ ਕੌਂਸਲਰ ਚੁਣੇ ਜਾਣੇ ਆ। ਤੁਹਾਡੇ ਇਸ ਮਾਧਿਅਮ ਰਾਹੀਂ ਸਾਰੇ ਹੀ ਨਰੋਟ ਜੈਮਲ ਸਿੰਘ ਦੇ ਜਿੰਨੇ ਵੀ ਮੇਰੇ ਭੈਣ ਭਰਾ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ, ਤੁਸੀਂ ਸਤਾਰਾਂ ਤੋਂ ਬਾਈ ਤੱਕ ਜੋਗਿੰਦਰਪਾਲ ਨੂੰ ਚੈੱਕ ਕੀਤਾ ਔਰ ਜਿਹੜੀ ਉਹਦੇ ਵਿੱਚ ਨਗਰ ਪੰਚਾਇਤ ਤੁਸੀਂ ਗਿਆਰਾਂ ਦੀ ਗਿਆਰਾਂ ਵਾਰਡਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਜਿਤਾਈਆਂ ਸੀ ਔਰ ਕਾਂਗਰਸ ਪਾਰਟੀ ਨੇ ਪੰਜ ਸਾਲ ਜਿਹੜਾ ਤੁਹਾਡਾ ਕੰਮ ਕੀਤਾ ਹੈ, ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਠੀਕ ਹੈ ਵੀ ਦੋ ਸਾਲ ਇਹਨਾਂ ਨਗਰ ਪੰਚਾਇਤ ਦਾ ਟਾਈਮ ਵੇਸਟ ਕਰ ਦਿੱਤਾ, ਫਿਰ ਵੀ ਕੋਈ ਗੱਲ ਨਹੀਂ, ਅੱਗੇ ਫਿਰ ਤਿੰਨ ਸਾਲ ਫਿਰ ਦੁਬਾਰਾ ਇਹਨਾਂ ਦੇ ਅੱਗੇ ਵਧਣੇ ਆ, ਕੋਈ ਰਹਿ ਗਿਆ ਡੇਢ ਦੋ ਸਾਲ ਇਹਨਾਂ ਦਾ।
ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਹੈਗੀਆਂ, ਉਹ ਪੂਰੀਆਂ ਕਮੀਆਂ ਪੇਸ਼ੀਆਂ ਨਰੋਟ ਜੈਮਲ ਸਿੰਘ ਦੀਆਂ ਕੀਤੀਆਂ ਜਾਣਗੀਆਂ ਕੰਪਲੀਟ। ਔਰ ਮੇਰੀ ਬੇਨਤੀ ਹੈ ਸਾਰੇ ਨਰੋਟ ਜੈਮਲ ਸਿੰਘ ਦੇ ਨਿਵਾਸੀਆਂ ਨੂੰ, ਤਗੜੇ ਹੋ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਮੈਂ ਤਾਂ ਤੁਹਾਡਾ ਸੇਵਾਦਾਰ ਹੈ ਹੀ ਹੈ। ਕਿਸੇ ਨੂੰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਹੈਗਾ, ਇਹ ਤੁਹਾਡਾ ਦਾਸ ਅੱਗੇ ਵੀ ਚੌਵੀ ਘੰਟੇ ਲਈ ਤੁਹਾਡੇ ਨਾਲ ਖੜਾ ਸੀ ਤੇ ਅੱਜ ਵੀ, ਆਉਣ ਵਾਲਾ ਟਾਈਮ ਵੀ। ਔਰ ਜੋਗਿੰਦਰਪਾਲ ਦਾ ਜਿੰਨ ਚਿਰ ਸਾਹ 'ਚ ਸਾਹ ਚੱਲਦਾ, ਓਨੇ ਚਿਰ ਪੋਏ ਹਲਕੇ ਦੇ ਨਾਲ ਹੈ। ਮੇਰਾ ਹਲਕਾ, ਮੇਰਾ ਪਰਿਵਾਰ, ਆਪਣੇ ਪਰਿਵਾਰ ਦੇ ਨਾਲ ਮੈਂ ਚੌਵੀ ਘੰਟੇ ਲਈ ਖੜਾ, ਦੁੱਖ ਵਿੱਚ ਵੀ ਖੜਾ, ਸੁੱਖ ਵਿੱਚ ਵੀ ਖੜਾ। ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਤੁਸੀਂ ਤਗੜੇ ਹੋ ਕੇ ਮੇਰੀ ਬੇਨਤੀ ਸਵੀਕਾਰ ਕਰਨੀ ਹੈ। ਔਰ ਇਹ ਸੱਚ ਔਰ ਝੂਠ ਦੀ ਲੜਾਈ ਹੈ। ਮੈਂ ਹਮੇਸ਼ਾ ਸੱਚ ਦੀ ਲੜਾਈ ਲੜਦਾ, ਮੈਂ ਝੂਠ ਦੀ ਲੜਾਈ ਨਹੀਂ ਲੜਦਾ। ਮੈਂ ਕਦੇ ਵੀ ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਮੈਂ ਕਦੇ ਵੀ ਕਿਸੇ ਨੂੰ ਧਮਕਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਮੈਂ ਕਦੇ ਵੀ ਕਿਸੇ ਵਰਕਰ, ਕਿਸੇ ਵੀ ਪਾਰਟੀ ਦਾ ਹੋਏ, ਕਦੇ ਵੀ ਕਿਸੇ ਵਰਕਰ ਦਾ ਮੈਂ ਮਤਲਬ ਹੈ ਵੀ ਕਦੇ ਵੀ ਉਹਨੂੰ ਮੈਂ ਧਮਕਾਉਣ ਦੀ ਕੋਸ਼ਿਸ਼ ਨਹੀਂ ਕਰਦਾ।
ਵਿਧਾਇਕ ਸਾਹਿਬ, ਸੱਤਾ ਪਾਰਟੀ।
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਸਾਡਾ ਸਨਮ ਮਹਾਜਨ ਹੈ, ਉਹਦੀ ਮਦਰ ਨੂੰ ਟਿਕਟ ਦਿੱਤੀ ਅਸੀਂ। ਦੇਖੋ, ਹਰ ਬੰਦਾ ਆਪਣਾ ਆਪਣਾ ਬਿਜ਼ਨਸ ਕਰਦਾ ਹੈ। ਉਹਨੇ ਟਿੱਪਰਾਂ ਵੀ ਪਾਈਆਂ, ਉਹਨੇ ਟਰੈਕਟਰ ਟਰਾਲੀਆਂ ਵੀ ਪਾਈਆਂ। ਉਹ ਵਿਚਾਰੇ ਦੀ ਟਰੈਕਟਰ ਟਰਾਲੀ ਵੀ ਅੰਦਰ ਲੱਗੀ ਹੈ, ਉਹਦਾ ਟਿੱਪਰਾਂ ਵੀ ਉਹਨੇ ਆਪਣੇ ਘਰ ਲਾਈ ਦੀਆਂ। ਕੱਲ੍ਹ ਇਸੇ ਬੱਸ ਸਟੈਂਡ ਦੇ ਉੱਤੇ ਕਿਸੇ ਆਦਮੀ ਦੀ ਟਰੈਕਟਰ ਟਰਾਲੀ ਫੜ ਕੇ, ਠੀਕ ਆ, ਉਹਦਾ ਆਰਡਰ ਸੀ, ਉਹਦੇ ਨਾਂ ਦਾ ਬਿੱਲ ਪੱਕਾ ਜੀ ਐਸ ਟੀ ਕੱਟੀ ਹੋਈ ਹੈ, ਇਹੋ ਹੀ ਪੁਲਿਸ ਨੇ ਇੱਥੋਂ ਫੜ ਕੇ ਤੇ ਉਹਨੂੰ ਕਹਿ ਦਿੱਤਾ ਵੀ ਇਹ ਗਲਤ ਤਰੀਕੇ ਨਾਲ ਮਾਲ ਆਇਆ, ਜਦ ਕੋਈ ਫਰੈਸ਼ ਰੇਤਾ ਆਇਆ ਔਰ ਕ੍ਰੈਸ਼ ਦਾ ਰੇਤਾ ਹੈ, ਉਹਦੇ 'ਤੇ ਮਾਈਨਿੰਗ ਐਕਟ ਜਿਹੜਾ ਲਾ ਕੇ, ਵੈਸੇ ਉਹਦਾ ਨਾਂ ਤੇ ਨਹੀਂ ਹੈਗਾ, ਉਹ ਕਿਸੇ ਹੋਰ ਬੰਦੇ ਦੇ ਨਾਂ ਉਹਦੇ ਵਿੱਚ ਅਗਿਆ ਦੋ ਬੰਦਿਆਂ ਦੇ ਨਾਂ ਹੈ। ਮੈਨੂੰ ਸ਼ੱਕ ਲੱਗਦਾ ਵੀ ਉਹ ਹੋ ਸਕਦਾ ਵੀ ਉਹਦੇ ਵਿੱਚ ਇਹਦਾ ਨਾਂ ਲਵੇਟਣ। ਇਹ ਕਹਿੰਦੇ ਆ ਨਿਸ਼ਪਕਸ਼ ਚੋਣਾਂ ਕਰਾਉਣ ਦੇ ਅਸੀਂ, ਇਹ ਨਿਸ਼ਪਕਸ਼ ਨੇ। ਮੈਂ ਜਿੱਥੇ ਅੱਜ ਖੜ੍ਹਾ, ਜਿੱਥੇ ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹ ਮੁੰਡਾ ਅਮਨ ਜਿਹੜਾ ਸਾਡਾ ਵਾਰਡ ਨੰਬਰ ਪੰਜ ਦੇ ਵਿੱਚ ਇਲੈਕਸ਼ਨ ਲੜ ਰਿਹਾ ਔਰ ਪਹਿਲੇ ਇਹਨੇ ਵਾਰਡ ਨੰਬਰ ਦੋ ਦੇ ਵਿੱਚ ਇਲੈਕਸ਼ਨ ਲੜਿਆ ਸੀ, ਉਸ ਵੇਲੇ ਵੀ ਇਹਨੇ ਇਲੈਕਸ਼ਨ ਲੜਿਆ ਔਰ ਵਧੀਆ ਆਪਣੇ ਤਰੀਕੇ ਦੇ ਨਾਲ ਇੱਥੇ ਬਿਜ਼ਨਸ ਕਰਦਾ ਪਿਆ। ਔਰ ਇਹਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਕਿ ਤੂੰ ਆਪਣੀ ਐਪਲੀਕੇਸ਼ਨ ਜਿਹੜੀ ਚੁੱਕ ਲੈ, ਨਹੀਂ ਤੇ ਜਿਹੜੇ ਜੰਗਲਾਤ ਮਹਿਕਮਾ ਉਹ ਵੀ ਗਾਰਡ ਇੱਥੇ ਆਇਆ, ਕੋਈ ਪਤਾ ਨਹੀਂ ਸ਼ਮਸ਼ੇਰ ਸਿੰਘ ਕੀ ਨਾਂ ਸੀ ਉਹਦਾ, ਉਹ ਆ ਕੇ ਧਮਕਾ ਕੇ ਇਹਨੂੰ ਡਰਾ ਗਿਆ ਵੀ ਮੰਤਰੀ ਸਾਹਿਬ ਨਾਲ ਗੱਲ ਕਰ ਲੈ, ਨਹੀਂ ਤੇ ਤੇਰਾ ਨੁਕਸਾਨ ਹੋ ਜਾਏਗਾ। ਮੈਂ ਫਿਰ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਕਿ ਤੁਸੀਂ ਕਹਿੰਦੇ ਨਿਸ਼ਪਕਸ਼ ਚੋਣਾਂ ਕਰਾ ਰਹੇ ਆ, ਇਹ ਦਬਕਾ ਨਹੀਂ ਰਹੇ ਤੇ ਹੋਰ ਕੀ ਕਰ ਰਹੇ ਹੋ ਤੁਸੀਂ?
ਤੁਸੀਂ ਠੀਕ ਹੈ, ਇਲੈਕਸ਼ਨ ਲੜਨਾ ਲੜੋ, ਤਗੜੇ ਹੋ ਕੇ ਤੁਸੀਂ ਵੀ ਆਪਣੀ ਮਿਹਨਤ ਕਰੋ, ਅਸੀਂ ਵੀ ਆਪਣੀ ਮਿਹਨਤ ਕਰਨੇ ਆ। ਆਪ ਵਾਲੇ ਵੀ ਕਰਨ, ਕਾਂਗਰਸ ਵੀ ਕਰਨ, ਬੀਜੇਪੀ ਵੀ ਕਰੇ, ਅਗਰ ਅਕਾਲੀ ਕੋਈ ਆਜ਼ਾਦ ਵੀ ਹੈ ਕਰੋ। ਅਗਰ ਤੁਸੀਂ ਇਲੈਕਸ਼ਨ ਲੜਨ ਦੇ ਮੂਡ 'ਚ ਆਏ ਦੇ ਹੋ ਤਾਂ ਅੱਛੇ ਤਰੀਕੇ ਨਾਲ ਇਲੈਕਸ਼ਨ ਲੜੋ, ਨਾ ਕਿਸੇ ਨੂੰ ਵੀ ਡਰਾਓ। ਔਰ ਜਿਹੜੀ ਜਿਹੜੀ ਵੀ ਪਾਰਟੀ ਦਾ ਵਰਕਰ ਹੁੰਦਾ, ਹਮੇਸ਼ਾ ਉਸ ਵਰਕਰ ਦੀ ਕਦਰ ਕਰਨੀ ਚਾਹੀਦੀ ਹੈ। ਉਹ ਵਰਕਰ ਦੇ ਸਿਰ 'ਤੇ ਹੀ ਪਾਰਟੀ ਹੁੰਦੀ ਹੈ, ਚਾਹੇ ਕਾਂਗਰਸ ਹੋਏ, ਚਾਹੇ ਬੀਜੇਪੀ ਹੋਏ, ਚਾਹੇ ਆਪ ਹੋਏ, ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਜਿਹੜੀ ਵੀ ਹੈ, ਉਹ ਕਦੇ ਵੀ ਉਹਨੂੰ ਦਬਕਾਉਣਾ ਨਹੀਂ ਚਾਹੀਦਾ। ਲੋਕਾਂ ਦਾ ਦਿਲ ਜਿੱਤੋ, ਲੋਕਾਂ ਨਾਲ ਪਿਆਰ ਕਰੋ, ਲੋਕਾਂ ਦੇ ਸੁੱਖ ਦੁੱਖ 'ਚ ਖੜ੍ਹੇ ਹੋਵੋ, ਆਪੇ ਵੋਟਾਂ ਮਿਲ ਜਾਂਦੀਆਂ।